SAT SHREE AAKAL ji, welcome ਕਰਦੇ ਹਾਂ Kasidakari Designer Studio ਤੇ ਤੇ ਹੋਪਫੁਲੀ ਤੁਸੀਂ ਆਪਣੀ ਆਪਣੀ ਪਲੇਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਆਪਾਂ ਨੂੰ ਬਹੁਤ ਜ਼ਿਆਦਾ ਲਾਈਕ ਕੀਤਾ ਭੈਣਾਂ ਨੇ, ਇਸ ਚੀਜ਼ ਲਈ ਆਪਾਂ ਨੂੰ ਕੰਗ੍ਰੈਚੁਲੇਟ ਵੀ ਕੀਤਾ ਨਿਊ ਬੁਟੀਕ ਦੇ ਲਈ, ਤੇ ਬਹੁਤ ਸਾਰੀਆਂ ਭੈਣਾਂ ਵਿਜ਼ਿਟ ਵੀ ਕਰ ਰਹੀਆਂ ਨੇ ਡੇਲੀ। ਪਰ ਆਪਾਂ ਤੁਹਾਡੇ ਲਈ ਵੀਡੀਓ ਵੀ ਲੈ ਕੇ ਆਉਂਦੇ ਰਹਾਂਗੇ ਤਾਂ ਕਿ ਜਿਹੜੇ ਆਨਲਾਈਨ ਵਾਲੇ ਕਸਟਮਰ ਨੇ, ਤੁਸੀਂ ਵੀ ਘਰ ਬੈਠੇ ਸੂਟ ਮੰਗਵਾ ਸਕਦੇ ਹੋਗੇ। ਤੇ ਅੱਜ ਵਾਲੇ ਜਿਹੜੇ ਸੂਟ ਹੋਣਗੇ ਜੀ ਆਪਣੇ, ਉਹ ਸਾਟਨ ਔਰਗੈਂਜ਼ਾ ਤੇ ਸੂਟ ਹੋਣਗੇ। ਤੇ ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਕਿ ਅਗਰ ਤੁਸੀਂ ਸਾਡੇ ਚੈਨਲ ਉੱਤੇ ਫਸਟ ਟਾਈਮ ਆਏ ਹੋ, ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਵੀਡੀਓ ਪੂਰੀ ਦੇਖਿਓ, ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਇਹ ਵਾਲਾ ਜਿਹੜਾ ਫੈਬਰਿਕ ਹੈ ਜੀ, ਇਹ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਫੈਬਰਿਕ ਆ ਤੇ ਇਹਦੇ ਵਿੱਚ ਬਹੁਤ ਸੋਹਣੇ ਪ੍ਰਿੰਟ ਆਏ ਨੇ ਆਪਣੇ ਕੋਲੇ। ਤੇ ਜਿਹੜਾ ਇਹਨਾਂ ਦਾ ਪ੍ਰਾਈਸ ਵੀ ਆਪਾਂ ਸ਼ੋਅ ਕਰਾਂਗੇ ਨਾਲ ਨਾਲ ਸੂਟਾਂ ਦਾ, ਤੇ ਜਿਹੜਾ ਵੀ ਪ੍ਰਾਈਸ ਹੋਊਗਾ ਉਹ ਵਿਦ ਸ਼ਿਪਿੰਗ ਹੋਏਗਾ ਜੀ, ਤੁਹਾਨੂੰ ਐਕਸਟਰਾ ਸ਼ਿਪਿੰਗ ਦੀ ਕੋਈ ਨੀਡ ਨਹੀਂ ਹੈਗੀ। ਇਹਦੇ ਵਿੱਚ ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਆ। ਇਹਦਾ ਕਲਰ ਆ ਜਿਹੜਾ ਜੀ, ਉਹ ਲਾਈਟ ਕਰੀਮ ਬੇਜ ਜਿਹਾ ਕਲਰ ਹੈਗਾ, ਵੀ ਨਾ ਹੀ ਕਰੀਮ ਸ਼ੇਡ ਆ ਤੇ ਨਾ ਹੀ ਕੋਈ ਪੀਚ ਸ਼ੇਡ ਆ, ਡਿਫਰੈਂਟ ਜਿਹਾ ਸ਼ੇਡ ਆ। ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਹੋਈ ਹੋਈ ਹੈ, ਬਹੁਤ ਸੋਹਣੀ ਪ੍ਰਿੰਟਿੰਗ ਆ। ਤੇ ਇਹ ਵਾਲਾ ਜਿਹੜਾ ਮੀਨਸ ਸੂਟ ਹੈ, ਕੋਈ ਵੀ ਏਜ ਗਰੁੱਪ ਦਾ ਵੀਅਰ ਕਰ ਸਕਦਾ, ਕਿਉਂਕਿ ਇਹ ਲਾਈਟ ਦਾ ਤੇ ਡਾਰਕ ਦਾ ਕੰਬੀਨੇਸ਼ਨ ਹੈਗਾ ਤੇ ਗਰਲਿਸ਼ ਲੁੱਕ ਵਾਲਾ ਸੂਟ ਵੀ ਬਣ ਸਕਦਾ ਜੀ ਇਹ। ਅਗਰ ਤੁਸੀਂ ਪਲਾਜ਼ੋ ਸੂਟ ਰੈਡੀ ਕਰਦੇ ਹੋ, ਸਲਵਾਰ ਸੂਟ ਰੈਡੀ ਕਰਦੇ ਹੋ, ਤਾਂ ਕੋਈ ਵੀ ਏਜ ਦਾ ਭੈਣ ਮੇਰੀ ਪਾ ਸਕਦੀ ਹੈ। ਸ਼ਿਪਿੰਗ ਫ੍ਰੀ ਰਹੇਗੀ ਜੀ ਇਹਨਾਂ ਸੂਟਾਂ ਵਿੱਚ। ਤੇ ਜੇਕਰ ਤੁਸੀਂ ਘਰ ਤੋਂ ਆ ਕੇ ਸਾਡੇ ਤੋਂ ਸੂਟ ਲੈ ਕੇ ਜਾਂਦੇ ਹੋ, ਮੀਨਸ ਬੁਟੀਕ ਤੋਂ, ਤਾਂ ਜਿਹੜੇ ਉੱਪਰ ਵਾਲੇ ਨੱਬੇ ਰੁਪੀਸ ਨੇ ਜੀ, ਉਹ ਆਪਣੇ ਮੀਨਸ ਆਫ ਹੋ ਜਾਣਗੇ ਤੁਹਾਡੇ, ਕਿਉਂਕਿ ਉਹ ਅਸੀਂ ਸ਼ਿਪਿੰਗ ਦੇ ਹੀ ਹੁੰਦੇ ਨੇ ਜੀ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਨੱਬੇ ਰੁਪੀਸ ਤੱਕ ਆ ਜਾਂਦਾ ਖਰਚਾ ਜੀ, ਤਾਂ ਕਰਕੇ। ਤੇ ਇਹ ਦੇਖੋ ਜੀ, ਇਹ ਇਹਦੀ ਬਾਟਮ ਰਹੇਗੀ, ਇਹ ਇਹਦੀ ਸ਼ਰਟ ਰਹੇਗੀ, ਪਰ ਤੁਸੀਂ ਆਪਣੀ ਚੁਆਇਸ ਦੇ ਮੁਤਾਬਕ ਇਹਦੀ ਸ਼ਰਟ ਤੇ ਇਹਦੀ ਬਾਟਮ ਵੀ ਬਣਾ ਸਕਦੇ ਹੋ। ਇੱਕ ਇੱਕ ਚੀਜ਼ ਇਹ ਹੋਰ ਆ ਜੀ, ਇਹਦੇ ਵਿੱਚ ਵਿਦਆਊਟ ਲਾਈਨਿੰਗ ਇਹ ਸੂਟ ਨਹੀਂ ਬਣਨਗੇ, ਇਹ ਮੈਂ ਪਹਿਲਾਂ ਹੀ ਦੱਸ ਦਿੰਦੀ ਹੁੰਦੀ ਹਾਂ। ਹਰ ਇੱਕ ਸੂਟ ਦੇ ਨਾਲ ਇਹ ਵਿਦਆਊਟ ਦੁਪੱਟਾ ਸਾਨੂੰ ਪ੍ਰਾਈਸ ਸ਼ੋ ਹੋਣਗੇ ਤੇ ਪ੍ਰਾਈਸ ਇਹਨਾਂ ਦੇ ਬਹੁਤ ਜ਼ਿਆਦਾ ਜੈਨੂਅਨ ਪ੍ਰਾਈਸ ਨੇ, ਇੰਨੇ ਘੱਟ ਪ੍ਰਾਈਸ ਨੇ। ਤੇ ਇਹ ਵਾਲੇ ਸੂਟ ਤੁਸੀਂ ਆਰਾਮ ਨਾਲ ਬਾਹਰ ਅੰਦਰ ਕਿਸੇ ਪਾਠ ਦਾ ਭੋਗ ਆ, ਕਿਸੇ ਛੋਟੇ ਮੋਟੇ ਰਿਸ਼ਤੇਦਾਰੀ 'ਚ ਜਾਣਾ ਜੀ ਆਪਾਂ ਹਨਾ, ਹਰ ਜਗ੍ਹਾ ਦੇ ਉੱਤੇ ਆਰਾਮ ਨਾਲ ਸੂਟ ਤੁਸੀਂ ਵੀਅਰ ਕਰ ਸਕਦੇ ਹੋ। ਵਿਦਆਊਟ ਦੁਪੱਟਾ ਹੋਣਗੇ। ਅਗਰ ਤੁਸੀਂ ਦੁਪੱਟਾ ਲਗਵਾਉਣਾ ਚਾਹੁੰਦੇ ਹੋ ਸਾਡੇ ਤੋਂ, ਟਾਈ ਡਾਈ ਕਰਵਾਉਣਾ, ਸਿੰਗਲ ਡਾਈ ਕਰਵਾਉਣਾ, ਕਿਹੜਾ ਦੁਪੱਟਾ ਲਵਾਉਣਾ, ਆਪਣੇ ਕੋਲੇ ਹਰ ਤਰ੍ਹਾਂ ਦੇ ਦੁਪੱਟਿਆਂ ਦਾ ਫੈਬਰਿਕ ਅਵੇਲੇਬਲ ਆ ਤੇ ਤੁਹਾਨੂੰ ਜਿਹੜੇ ਅਸੀਂ ਦੁਪੱਟਾ ਨਾਲ ਰੈਡੀ ਕਰਕੇ ਦੇਵਾਂਗੇ, ਬਟ ਉਹਦੇ ਚਾਰਜੇਸ ਐਕਸਟਰਾ ਹੋਣਗੇ ਜੀ। ਤੇ ਅਗਰ ਤੁਸੀਂ ਇਹਨੂੰ ਵਿਦ ਸਟਿਚਿੰਗ ਲੈਣਾ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਇਹ ਆ ਗਿਆ ਜੀ ਆਪਣੇ ਕੋਲੇ ਫਸਟ ਪ੍ਰਿੰਟ, ਤੇ ਹਰ ਇੱਕ ਦੇ ਵਿੱਚ ਆਪਣੇ ਕੋਲੇ ਸਿਰਫ ਦੋ ਦੋ ਸੂਟ ਹੀ ਅਵੇਲੇਬਲ ਨੇ। ਇਸ ਕਰਕੇ ਜਿੰਨਾ ਜਲਦੀ ਤੁਸੀਂ ਆਪਣਾ ਬਾਈ ਕਰ ਸਕਦੇ ਹੋ ਓਨਾ ਬਾਈ ਜਲਦੀ ਕਰ ਲਿਓ ਜੀ, ਕਿਉਂਕਿ ਉਸ ਤੋਂ ਬਾਅਦ ਕਈ ਵਾਰ ਸਟਾਕ ਆਊਟ ਹੋ ਜਾਂਦੀ ਹੈ ਚੀਜ਼। ਨੈਕਸਟ ਕਲਰ ਦੇਖੋਗੇ ਜੀ, ਉਸ ਤੋਂ ਵੀ ਪਿਆਰਾ ਹੈਗਾ, ਬਹੁਤ ਸੋਹਣਾ ਰਾਇਲ ਬਲੂ ਕਲਰ ਆ ਜੀ। ਇਹ ਪੂਰਾ ਪੂਰਾ ਰਾਇਲ ਬਲੂ ਕਲਰ ਆ। ਲਓ ਦੇਖੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਹੋਈ ਵੀ ਆ ਬੇਜ ਜੇ ਕਲਰ ਦੇ ਨਾਲ, ਲਾਈਟ ਜਾਂ ਜਿਵੇਂ ਆਪਾਂ ਕਹਿ ਦਈਏ ਕਿ ਬੇਬੀ ਪਿੰਕ ਜਿਹਾ ਕਲਰ ਹੁੰਦਾ, ਬਿਲਕੁਲ ਲਾਈਟ ਕਲਰ ਦੇ ਨਾਲ ਪ੍ਰਿੰਟਿੰਗ ਹੋਈ ਵੀ ਹੈ ਸਾਰੀ ਤੇ ਬਹੁਤ ਸੋਹਣਾ ਕਲਰ ਆ, ਪਿਆਰਾ ਜੀ। ਇਹ ਤੁਸੀਂ ਲੁੱਕ ਵਾਈਜ਼ ਦੇਖੋਗੇ ਹਨਾ, ਕਿੰਨਾ ਸੋਹਣਾ ਲੱਗੇਗਾ ਪਾਇਆ ਹੋਇਆ। ਤੇ ਇਹਦੇ ਵਿੱਚ ਵੀ ਸੇਮ ਹੀ ਆਪਣੀ ਜਿਹੜੀ ਬਾਟਮ ਆਗੀ, ਉਹ ਆਏਗੀ ਡਾਟ ਵਾਲੀ। ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਇਹਦੀ ਸ਼ਰਟ ਬਣਾਓ, ਇਹਦੀ ਬਾਟਮ ਬਣਾਓ, ਇਹਦੀ ਸ਼ਰਟ ਬਣਾਓ, ਇਹਦੀ ਬਾਟਮ ਬਣਾਓ। ਲਓ ਦੇਖੋ ਜੀ, ਤੁਸੀਂ ਅਗਰ ਸਟਿਚਿੰਗ ਕਰਵਾ ਕੇ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਅਸੀਂ ਸਟਿਚਿੰਗ ਦੇ ਪ੍ਰਾਈਸ ਵੀ ਤੁਹਾਨੂੰ, ਤੁਸੀਂ ਸਾਨੂੰ ਡੀਐਮ ਕਰਨਾ WhatsApp ਤੇ, ਤਾਂ ਅਸੀਂ ਤੁਹਾਨੂੰ ਸਟਿਚਿੰਗ ਵੀ ਦੱਸ ਦੇਵਾਂਗੇ ਜੀ। ਤੁਸੀਂ ਵਿਦ ਸਟਿਚਿੰਗ ਵੀ ਲੈ ਸਕਦੇ ਹੋ, ਸਾਡੇ ਤੋਂ ਸੂਟ ਕਰਵਾ ਸਕਦੇ ਹੋ, ਤੇ ਅਗਰ ਤੁਸੀਂ ਵਿਦਆਊਟ ਸਟਿਚਿੰਗ ਲਾਉਣਾ ਲੈਣਾ ਚਾਹੁੰਦੇ ਹੋ ਤਾਂ ਵਿਦਆਊਟ ਸਟਿਚਿੰਗ ਵੀ ਹੋ ਜਾਏਗਾ। ਫੈਬਰਿਕ ਬਹੁਤ ਵਧੀਆ ਸੋਹਣਾ ਫੈਬਰਿਕ ਆ ਜੀ, ਬਾਹਰ ਅੰਦਰ ਪਾਉਣ ਵਾਲਾ ਤੁਸੀਂ ਦੇਖੋ, ਔਰ ਜਿਹੜੀ ਡਿਜ਼ਾਈਨਿੰਗ ਆ ਉਹ ਬਹੁਤ ਜ਼ਿਆਦਾ ਪਿਆਰੀ ਆ, ਲੇਟੈਸਟ ਡਿਜ਼ਾਈਨਿੰਗ ਆ ਜੀ ਇਹ ਵਾਲੀ। ਦੇਖੋ, ਸਾਟਨ ਔਰਗੈਂਜ਼ਾ ਦਾ ਫੈਬਰਿਕ ਹੈਗਾ ਤੇ ਵਿਦ ਲਾਈਨਿੰਗ ਇਹ ਸੂਟ ਬਣਨਗੇ, ਵਿਦਆਊਟ ਲਾਈਨਿੰਗ ਨਹੀਂ ਬਣਨਗੇ ਜੀ। ਨੈਕਸਟ ਆਪਣਾ ਆ ਗਿਆ ਜੀ ਨੇਵੀ ਬਲੂ ਕਲਰ ਦੇ ਵਿੱਚ, ਪਿਓਰ ਨੇਵੀ ਬਲੂ ਕਲਰ ਆ ਤੇ ਇਹਦੇ ਉੱਤੇ ਲਾਈਟ ਬੇਬੀ ਪਿੰਕ ਦੇ ਨਾਲ ਪ੍ਰਿੰਟਿੰਗ ਹੋਈ ਵੀ ਆ। ਹਰ ਇੱਕ ਦੀ ਆਪਾਂ ਪ੍ਰਿੰਟਿੰਗ ਡਿਫਰੈਂਟ ਰੱਖੀ ਆ, ਹਰ ਇੱਕ ਦਾ ਆਪਾਂ ਕਲਰ ਡਿਫਰੈਂਟ ਰੱਖਿਆ। ਦੇਖੋ ਜੀ, ਬਹੁਤ ਸੋਹਣਾ ਗਾ। ਢਾਈ ਢਾਈ ਮੀਟਰ ਦੀ ਤੁਹਾਨੂੰ ਕੱਟ ਮਿਲੇਗੀ ਪ੍ਰੋਪਰ, ਮੀਨਸ ਸ਼ਰਟ ਦੀ ਢਾਈ ਮੀਟਰ, ਢਾਈ ਮੀਟਰ ਹੀ ਬਾਟਮ ਦੀ ਕੱਟ ਮਿਲੇਗੀ ਪ੍ਰੋਪਰ। ਤੁਸੀਂ ਦੇਖੋ ਜੀ ਕਿੰਨਾ ਸੋਹਣਾ ਪ੍ਰਿੰਟ ਆ ਹਨਾ, ਰਾਜਸਥਾਨੀ ਪ੍ਰਿੰਟ ਵੀ ਕਹਿ ਦਿੰਦੇ ਆ ਇਹਨੂੰ ਹਨਾ, ਤੇ ਬਹੁਤ ਵਧੀਆ ਲੱਗਦਾ ਗਾ। ਤੇ ਇਹਦੀ ਵੀ ਦੇਖੋ ਜੀ, ਇਹ ਵਾਲੀ ਇਹਦੀ ਬਾਟਮ ਆ ਜਾਏਗੀ। ਅਸੀਂ ਸਾਡੇ ਵੱਲੋਂ ਇਹ ਸ਼ਰਟ ਹੈ, ਬਾਟਮ ਆ, ਪਰ ਤੁਸੀਂ ਐਕਸਚੇਂਜ ਵੀ ਕਰ ਸਕਦੇ ਹੋ ਕੋਈ ਵੀ ਚੀਜ਼ ਜਿਵੇਂ ਤੁਹਾਨੂੰ ਲੱਗਦਾ ਹੈਗਾ ਹਨਾ। ਤੇ ਇਹਨਾਂ ਦੇ ਵਧੀਆ ਤੁਸੀਂ ਚਾਹੇ ਪਲਾਜੋ ਸੂਟ ਬਣਾਓ, ਚਾਹੇ ਸਲਵਾਰ ਸੂਟ ਬਣਾਓ, ਹਰ ਤਰ੍ਹਾਂ ਦਾ ਸੂਟ ਇਹਦਾ ਬਣ ਜਾਏਗਾ ਤੇ ਬਹੁਤ ਜ਼ਿਆਦਾ ਸੋਹਣੀ ਤੇ ਪਿਆਰੀ ਇਹਦੀ ਸੂਟਾਂ ਦੀ ਲੁੱਕ ਆਏਗੀ ਜੀ। ਤੇ ਅਗਰ ਤੁਹਾਨੂੰ ਇਹਨਾਂ ਤਿੰਨਾਂ ਸੂਟਾਂ ਦੇ ਵਿੱਚੋਂ, ਤਿੰਨਾਂ ਡਿਜ਼ਾਈਨਾਂ ਦੇ ਵਿੱਚੋਂ ਕੋਈ ਵੀ ਕਲਰ ਜਿਹੜਾ ਅਪੀਲ ਕਰਦਾ ਗਾ, ਕੋਈ ਵੀ ਤੁਸੀਂ ਲਾਈਕ ਕਰ ਰਹੇ ਹੋ ਆਹ ਵਾਲਾ, ਤਾਂ ਉਹਦਾ ਮੈਨੂੰ ਸਕਰੀਨਸ਼ਾਟ ਲੈਣਾ ਗਾ। ਸਕਰੀਨ ਦੇ ਉੱਪਰ ਆਪਣੇ ਨੰਬਰ ਸ਼ੋ ਹੋ ਰਿਹਾ ਹੋਏਗਾ ਜੀ ਤੁਹਾਨੂੰ ਅਠਾਨਵੇਂ ਸੱਤ ਸੌ ਛਿਹੱਤਰ ਪੰਦਰਾਂ ਨੌ ਸੌ ਸੱਠ। ਇਸ ਨੰਬਰ ਦੇ ਉੱਤੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਕਾਲ ਕਰ ਸਕਦੇ ਹੋਗੇ ਤੇ ਆਪਣਾ ਫੁੱਲ ਐਡਰੈਸ ਭੇਜ ਕੇ ਤੁਸੀਂ ਸੂਟ ਮੰਗਵਾ ਸਕਦੇ ਹੋ। ਡਿਲੀਵਰੀ ਚਾਰਜਸ ਇਹਦੇ ਵਿੱਚ ਹੀ ਇਨਕਲੂਡ ਨੇ, ਉਹ ਤੁਹਾਡੇ ਤੋਂ ਐਕਸਟਰਾ ਸ਼ਿਪਿੰਗ ਚਾਰਜਸ ਨਹੀਂ ਲਏ ਜਾਣਗੇ। ਤੁਸੀਂ ਅਗਰ ਘਰ ਤੋਂ ਸੂਟ ਲੈਣਾ ਤਾਂ ਤੁਹਾਨੂੰ ਉਹਦਾ ਵੀ ਸਾਰਾ ਕਲੀਅਰ ਕਰ ਦਿੱਤਾ। ਬਾਕੀ ਅਗਰ ਤੁਸੀਂ ਆਪਣੀ ਪਸੰਦ ਮੁਤਾਬਕ ਸੂਟ ਸਾਡੇ ਤੋਂ ਕੋਈ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਆਰੀ ਵਰਕ ਆ, ਹੈਂਡ ਵਰਕ ਆ, ਪੇਂਟ ਵਰਕ ਆ, ਮਸ਼ੀਨ ਵਰਕ ਆ, ਕਿਸੇ ਵੀ ਤਰ੍ਹਾਂ ਦਾ ਸੂਟ ਤੁਸੀਂ ਸਾਡੇ ਤੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਕਸਟਮਾਈਜੇਸ਼ਨ ਵੀ ਅਵੇਲੇਬਲ ਆ ਜੀ। ਤੁਸੀਂ ਆਪਣੀ ਪਸੰਦ ਮੁਤਾਬਕ ਲਹਿੰਗਾ, ਸ਼ਰਾਰਾ, ਗਰਾਰਾ, ਸਲਵਾਰ ਸੂਟ, ਪਲਾਜੋ ਸੂਟ, ਜੋ ਫਰੋਕ ਸੂਟ ਜਿਸ ਤਰ੍ਹਾਂ ਦਾ ਤੁਹਾਨੂੰ ਪਸੰਦ ਆ, ਤੁਸੀਂ ਆਪਣਾ ਕਸਟਮਾਈਜ਼ ਕਰਵਾ ਸਕਦੇ ਹੋ।
ਤੇ ਬਾਕੀ ਸੂਟ ਆਪਣੇ ਕੋਲੇ ਰੈਡੀ ਵੀ ਹੁੰਦੇ ਨੇ, ਜੇਕਰ ਤੁਸੀਂ ਉਹਨਾਂ ਚੋਂ ਬਾਏ ਕਰਨਾ ਚਾਹੁੰਦੇ ਤਾਂ ਤੁਸੀਂ ਬੁਟੀਕ ਤੇ ਵਿਜ਼ਿਟ ਕਰ ਸਕਦੇ ਹੋ ਜੀ। ਆਪਾਂ ਖਾਸ ਬਰਨਾਲਾ ਸ਼ਹਿਰ ਦੇ ਵਿੱਚ ਰਹਿੰਦੇ ਆ। ਤੁਸੀਂ ਇੱਥੇ ਆ ਕੇ ਸਾਨੂੰ ਕਾਲ ਕਰ ਲੈਣੀ ਹੈ ਜੀ, ਅਸੀਂ ਤੁਹਾਨੂੰ ਫੁੱਲ ਐਡਰੈਸ ਦੱਸ ਦੇਵਾਂਗੇ ਤੇ ਤੁਸੀਂ ਆਪਣਾ ਵਿਜ਼ਿਟ ਕਰ ਸਕਦੇ ਹੋ ਜੀ। ਤੇ ਮੈਨੂੰ ਪੂਰੀ ਉਮੀਦ ਅੱਜ ਵਾਲੇ ਸੂਟ ਤੁਹਾਨੂੰ ਬਹੁਤ ਸੋਹਣੇ ਲੱਗੇ ਹੋਣਗੇ ਤੇ ਤੁਸੀਂ ਜਲਦੀ ਨਾਲ ਆਪਣੇ ਇਹ ਜਿਹੜੀ ਕਲੈਕਸ਼ਨ ਹੈ ਇਹਨੂੰ ਗ੍ਰੈਬ ਕਰੋ ਜੀ। ਤੇ thank you so much, ਸਤਿ ਸ਼੍ਰੀ ਅਕਾਲ।